ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਨਵੀਂ ਵੀਡੀਓ 'ਚ। ਜੁੜਿਆ ਮੈਂ ਗੁਰਿੰਦਰ ਇੱਕ ਹੋਰ ਵੀਡੀਓ ਲੈ ਕੇ, ਇੱਕ ਹੋਰ ਕ੍ਰਾਈਮ ਸਟੋਰੀ ਲੈ ਕੇ। ਤੇ ਅੱਜ ਦੀ ਜਿਹੜੀ ਇਹ ਕ੍ਰਾਈਮ ਸਟੋਰੀ ਹੈ, ਸੰਬੰਧ ਰੱਖਦੀ ਆ ਜੀ ਉੱਤਰ ਪ੍ਰਦੇਸ਼ ਦਾ ਜਿਹੜਾ ਜ਼ਿਲ੍ਹਾ ਵਾ ਇੱਕ, ਉਹਦੀ ਰਾਜਧਾਨੀ ਆ ਜੀ ਲਖਨਊ। ਲਖਨਊ ਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਪੈਂਦਾ ਜਿਹਦਾ ਨਾਮ ਹੈ ਜੀ ਖੰਦਾਰੀ ਬਾਜ਼ਾਰ। ਉੱਥੇ ਇਹ ਜ਼ਿਆਦਾ ਪੁਰਾਣੀ ਗੱਲ ਨਹੀਂ, ਬਿਲਕੁਲ ਲੇਟੈਸਟ ਇਹ ਨਿਊਜ਼ ਹੈ, ਹਾਲ ਹੀ ਵਿੱਚ ਵਾਪਰੀ ਘਟਨਾ ਵਾ। 15 ਜੁਲਾਈ ਦੀ 2025 ਦੀ ਮੈਂ ਗੱਲ ਕਰ ਰਿਹਾ, ਅੱਜ 23 ਤਰੀਕ ਹੋਈ ਆ, ਹਫਤਾ 10 ਦਿਨ ਪਹਿਲਾਂ ਦੀ ਇਹ ਘਟਨਾ ਜਿਹੜੀ ਤੁਹਾਡੇ ਨਾਲ ਸਾਂਝੀ ਕਰਨੀ ਆ। ਇਹ ਵੀ ਇੱਕ ਰਿਸ਼ਤੇ ਨੂੰ, ਮਾਂ ਦੇ ਰਿਸ਼ਤੇ ਨੂੰ ਸ਼ਰਮਸਾਰ ਤੇ ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਘਟਨਾ। ਜਿੱਦਾਂ ਮੈਂ ਦੱਸਿਆ ਜੀ, 14 ਤੋਂ 15 ਜੁਲਾਈ ਦੀ ਇਹ ਰਾਤ ਹੈ, ਰਾਤ ਦੇ 3 ਕੁ ਵਜੇ ਨੇ। 3 ਵਜੇ ਇੱਕ ਅਪਾਰਟਮੈਂਟ ਜਿਹੜਾ ਖੰਦਾਰੀ ਬਾਜ਼ਾਰ ਦੇ ਵਿੱਚ ਹੈ, ਉੱਥੋਂ ਪੁਲਿਸ ਕੰਟਰੋਲ ਰੂਮ ਦੇ ਵਿੱਚ ਫੋਨ ਜਾਂਦਾ ਵਾ ਕਿ ਇੱਕ ਬੱਚੀ 7 ਸਾਲ ਦੀ ਜਿਹਦੀ ਉਮਰ ਆ, ਉਹਦਾ ਕਤਲ ਹੋ ਗਿਆ, ਤੁਸੀਂ ਜਲਦੀ ਆਓ। ਪੁਲਿਸ ਬਿਲਕੁਲ ਵੀ ਦੇਰ ਨਹੀਂ ਕਰਦੀ, ਉਸ ਅਪਾਰਟਮੈਂਟ ਦੇ ਵਿੱਚ ਪਹੁੰਚ ਜਾਂਦੀ ਆ। ਅਪਾਰਟਮੈਂਟ 'ਚ ਜਦੋਂ ਪਹੁੰਚਦੀ ਆ ਤਾਂ ਸਭ ਤੋਂ ਪਹਿਲਾਂ ਪੁਲਿਸ ਨੂੰ ਮਿਲਦੀ ਆ ਰੌਸ਼ਨੀ, ਜਿਹੜੀ ਕਿ ਉਹ ਬੱਚੀ ਦੀ ਮਾਂ ਸੀ ਤੇ ਫੋਨ ਵੀ ਉਹਨੇ ਹੀ ਕੀਤਾ ਸੀ। ਉਹਦੇ ਨਾਲ ਇੱਕ ਉਦਿਤ ਨਾਮ ਦਾ ਬੰਦਾ ਹੋਰ ਹੁੰਦਾ ਵਾ। ਉਹ ਦੋਨੋਂ ਜਣੇ ਉਸ ਅਪਾਰਟਮੈਂਟ ਦੇ ਵਿੱਚ ਮੌਜੂਦ ਹੁੰਦੇ ਆ। ਬੱਚੀ ਦੀ ਲਾਸ਼ ਪਈ ਹੁੰਦੀ ਆ ਤੇ ਹੈਰਾਨ ਕਰਨ ਵਾਲੀ ਗੱਲ ਇਹ ਸੀ, ਲਾਸ਼ ਦੀ ਹਾਲਤ ਜਿਹੜੀ ਬਹੁਤ ਬੁਰੀ ਸੀ, ਉਹਦੇ ਵਿੱਚ ਕੀੜੇ ਪਏ ਹੋਏ ਜਾਪ ਰਹੇ ਸੀ ਪੁਲਿਸ ਨੂੰ। ਮਤਲਬ ਉਹ ਲਾਸ਼ ਜਿਹੜੀ ਆ, ਉਹ ਇਹ ਨਹੀਂ ਸੀ ਲੱਗ ਰਿਹਾ ਵੀ ਹੁਣੇ ਮੌਤ ਹੋਈ ਆ, ਇਹ ਲੱਗ ਰਿਹਾ ਸੀ ਵੀ ਕਾਫੀ ਦੇਰ ਹੋ ਗਈ ਮੌਤ ਹੋਈ ਨੂੰ। ਪਰ ਮਾਂ ਇਹ ਕਹਿ ਰਹੀ ਸੀ ਕਿ ਮੇਰੀ ਜਿਹੜੀ ਬੇਟੀ ਆ ਉਹਦਾ ਮਰਡਰ ਹੋ ਗਿਆ ਵਾ। ਤੇ ਜਦੋਂ ਪੁੱਛਿਆ ਜਾਂਦਾ ਵੀ ਇਹ ਸਾਰਾ ਕੁਝ ਕਿਵੇਂ ਹੋਇਆ, ਤਾਂ ਉਹ ਨਾਮ ਲਾਉਂਦੀ ਆ ਆਪਣੇ ਘਰ ਵਾਲੇ ਸ਼ਾਹਰੁਖ ਦਾ ਕਿ ਉਹ ਬਹੁਤ ਬੁਰਾ ਇਨਸਾਨ ਆ, ਮੇਰੀ ਬੱਚੀ ਨੂੰ ਕੁੱਟਦਾ ਮਾਰਦਾ ਸੀ, ਬਹੁਤ ਇਹ 'ਤੇ ਜ਼ੁਲਮ ਕਰਦਾ ਸੀ, ਜਦੋਂ ਮੈਂ ਸੁੱਤੀ ਪਈ ਸੀ, ਹੋ ਸਕਦਾ ਉਹੀ ਇਹਨੂੰ ਇੱਦਾਂ ਕਤਲ ਕਰਕੇ ਚਲਾ ਗਿਆ ਹੋਵੇ। ਹੁਣ ਜਿਹੜਾ ਨਾਲ ਸੀ ਉਹਦੇ ਤੇ ਤਾਂ ਪੁਲਿਸ ਪੁੱਛਦੀ ਹੈ ਬੰਦਾ ਕੌਣ ਆ, ਤਾਂ ਉਹ ਕਹਿੰਦੀ ਆ ਵੀ ਇਹ ਕਤਲ ਤੋਂ ਬਾਅਦ ਮੈਂ ਆਪਣਾ ਕੋਈ ਰਿਸ਼ਤੇਦਾਰ ਆ ਉਹ ਬੁਲਾਇਆ ਵਾ ਇੱਥੇ, ਹੋਰ ਕੋਈ ਨਹੀਂ ਸੀ। ਤਾਂ ਪੁੱਛਦੇ ਆ ਵੀ ਪਿਓ ਕਿੱਥੇ ਆ, ਉਹ ਕਹਿੰਦੀ ਆ ਉਹ ਫਰਾਰ ਹੋ ਗਿਆ। ਚਲੋ ਜੀ, ਹੁਣ ਪੁਲਿਸ ਜਿਹੜੀ ਆਪਣੀ ਕਾਰਵਾਈ ਸ਼ੁਰੂ ਕਰਦੀ ਆ, ਉਹ ਬੱਚੀ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਦੇ ਲਈ ਭੇਜਦੀ ਆ ਤੇ ਉਹਨਾਂ ਨੂੰ ਥਾਣੇ ਲੈ ਕੇ ਜਾਣਾ ਸੀ ਉਹਨਾਂ ਨੇ। ਉਹ ਕਹਿੰਦੇ ਫਾਰਮੈਲਿਟੀ ਆ ਜੀ, ਤੁਹਾਨੂੰ ਜਾਣਾ ਪੈਣਾ। ਰੌਸ਼ਨੀ ਉਹਦੀ ਮਾਂ ਨੂੰ ਥਾਣੇ 'ਚ ਲਿਜਾਇਆ ਜਾਂਦਾ ਤੇ ਨਾਲ ਜਿਹੜਾ ਉਦਤ ਸੀਗਾ ਉਹਨੂੰ ਵੀ ਥਾਣੇ 'ਚ ਲਿਜਾਇਆ ਜਾਂਦਾ ਵਾ। ਜਦੋਂ ਪੋਸਟਮਾਰਟਮ ਦੀ ਰਿਪੋਰਟ ਆਉਂਦੀ ਆ ਤੇ ਉਹ ਗੱਲ ਬਿਲਕੁਲ ਸਹੀ ਨਿਕਲਦੀ ਆ। ਉਸ ਰਿਪੋਰਟ ਦੇ ਵਿੱਚ ਪਤਾ ਲੱਗ ਜਾਂਦਾ ਕਿ ਕੁੜੀ ਦੀ ਜਿਹੜੀ ਮੌਤ ਆ ਉਹ ਗਲਾ ਦੱਬਣ ਦੇ ਨਾਲ ਹੋਈ ਆ। 36 ਤੋਂ 48 ਘੰਟੇ ਹੋ ਚੁੱਕੇ ਆ ਇਹਦੀ ਮੌਤ ਹੋਈ ਨੂੰ। ਮਤਲਬ ਇਹ ਹੁਣ ਰਾਤ ਦਾ ਕੰਮ ਨਹੀਂ ਆ, ਲਾ ਲਓ ਵੀ 2 ਦਿਨ ਪਹਿਲਾਂ ਇਹਦੀ ਮੌਤ ਹੋ ਚੁੱਕੀ ਸੀ, ਤੁਹਾਨੂੰ ਸੂਚਨਾ ਲੇਟ ਦਿੱਤੀ ਗਈ ਆ।
ਇਹ ਗੱਲ ਸੁਣ ਕੇ ਪੁਲਿਸ ਜਿਹੜੀ ਸ਼ੱਕ ਸਿੱਧਾ ਰੌਸ਼ਨੀ ਤੇ ਕਰਦੀ ਆ ਵੀ ਤੁਸੀਂ ਇੰਨੀ ਲੇਟ ਕਿਉਂ ਖਬਰ ਦਿੱਤੀ ਆ ਸਾਨੂੰ। ਰੌਸ਼ਨੀ ਨਹੀਂ ਮੰਨਦੀ, ਉਹ ਕਹਿੰਦੀ ਵੀ ਮੈਂ ਰਾਤ ਨੂੰ ਚੰਗੀ ਭਲੀ ਇਹ ਪਾਈ ਸੀ ਤੇ ਜਦੋਂ ਮੈਂ ਰਾਤ ਨੂੰ ਉੱਠੀ ਆ ਪਾਣੀ ਪੀਣ ਦੇ ਲਈ 3 ਕੁ ਵਜੇ, ਤੇ ਜਦੋਂ ਮੈਂ ਆਪਣੀ ਬੇਟੀ ਨੂੰ ਹਿਲਾਇਆ, ਹਿੱਲੀ ਨਹੀਂ, ਇਹ ਮਰ ਚੁੱਕੀ ਸੀ। ਉਹ ਇੱਦਾਂ ਬਹਾਨੇ ਲਗਾ ਰਹੀ ਸੀਗੀ, ਪਰ ਪੁਲਿਸ ਨੂੰ ਬੇਵਕੂਫ ਕੌਣ ਬਣਾ ਸਕਦਾ ਵਾ। ਉਸ ਤੋਂ ਬਾਅਦ ਜੀ ਸ਼ਾਹਰੁਖ ਜਿਹੜਾ, ਜਿਹਦਾ ਇਲਜ਼ਾਮ ਜਿਹਦੇ ਤੇ ਲਗਾਇਆ ਗਿਆ, ਉਹਨੂੰ ਵੀ ਬਹੁਤ ਘੱਟ ਸਮੇਂ ਦੇ ਵਿੱਚ ਫੜ ਲਿਆ ਜਾਂਦਾ ਵਾ। ਤੇ ਜਦੋਂ ਸ਼ਾਹਰੁਖ ਸੱਚ ਦੱਸਦਾ ਤਾਂ ਪੁਲਿਸ ਹੈਰਾਨ ਹੋ ਜਾਂਦੀ ਆ। ਸ਼ਾਹਰੁਖ ਕਹਿੰਦਾ ਵੀ ਮਈ 2025 ਤੋਂ ਮੈਂ ਇਸ ਔਰਤ ਤੋਂ ਅਲੱਗ ਰਹਿ ਰਿਹਾ ਵਾਂ, ਵੀ ਮੈਂ ਤਾਂ ਇਸ ਔਰਤ ਉਸ ਅਪਾਰਟਮੈਂਟ ਦੇ ਵਿੱਚ ਰਹਿੰਦਾ ਹੀ ਨਹੀਂ, ਵੀ ਮੈਂ ਕਿੱਦਾਂ ਆਪਣੀ ਬੱਚੀ ਦਾ ਕਤਲ ਕਰ ਸਕਦਾ, ਇਹ ਜਨਾਨੀ ਸਹੀ ਨਹੀਂ ਆ, ਇਹ ਬਹੁਤ ਕੁਝ ਪਾਸਟ ਦੇ ਵਿੱਚ ਵੀ ਕਰ ਚੁੱਕੀ ਆ, ਇਹਦੀਆਂ ਗੱਲਾਂ ਤੇ ਧਿਆਨ ਨਾ ਦਿਓ, ਆਪਣੀ ਬੱਚੀ ਨੂੰ ਇਹਨੇ ਹੀ ਮਾਰਿਆ ਵਾ। ਫੇਰ ਪੁਲਿਸ ਥੋੜ੍ਹੀ ਜਿਹੀ ਸਤਰਕ ਹੁੰਦੀ ਆ ਤੇ ਦੁਆਲੇ ਹੁੰਦੀ ਆ ਰੌਸ਼ਨੀ ਤੇ ਜਿਹੜਾ ਉਦਿਤ ਸੀਗਾ, ਉਹਨੂੰ ਪੁੱਛਿਆ ਜਾਂਦਾ ਕਿ ਉਦਿਤ ਕੌਣ ਆ, ਸੱਚ ਸੱਚ ਦੱਸ ਦੇ। ਤਾਂ ਜਦੋਂ ਉਹ ਘਬਰਾਉਂਦੀ ਆ ਤੇ ਉਦਿਤ ਵੀ ਘਬਰਾਉਂਦਾ, ਫੇਰ ਉਹ ਸਾਰਾ ਜਿਹੜਾ ਗੁਨਾਹ ਵਾ ਕਬੂਲ ਕਰਦੇ ਆ ਤੇ ਇਹ ਕਹਿੰਦੇ ਨੇ ਕਿ ਅਸੀਂ ਕੋਈ ਰਿਸ਼ਤੇਦਾਰ ਨਹੀਂ, ਇਹ ਮਤਲਬ ਆਪਸ ਦੇ ਵਿੱਚ ਉਹ ਬੁਆਏਫਰੈਂਡ ਗਰਲਫਰੈਂਡ ਸੀ, ਆਸ਼ਿਕ ਸੀਗਾ ਉਹਦਾ ਉਦਿਤ। ਸ਼ਾਹਰੁਖ ਨੂੰ ਇਹ ਸਾਰੀ ਗੱਲ ਦਾ ਪਤਾ ਸੀ ਤੇ ਸ਼ਾਹਰੁਖ ਨੂੰ ਹਿਰਾਸਤ ਦੇ ਵਿੱਚ ਲੈਣ ਤੋਂ ਬਾਅਦ ਹੀ ਇਹ ਸਾਰਾ ਕੁਝ ਪੁਲਿਸ ਦੇ ਸਾਹਮਣੇ ਆਇਆ। ਬਹੁਤ ਜਲਦੀ ਉਹਨਾਂ ਦੀ ਜ਼ੁਬਾਨ ਦੋਨਾਂ ਦੀ ਖੁੱਲ੍ਹਦੀ ਆ, ਸਾਰਾ ਕੁਝ ਦੱਸਦੇ ਨੇ ਤੇ ਸੱਚ ਇਹ ਸੀਗਾ ਦੋਨਾਂ ਦੇ, ਜਿੱਦਾਂ ਮੈਂ ਦੱਸਿਆ ਕਿ ਆਪਸੀ ਸੰਬੰਧ ਸੀ, ਦੋਨੋਂ ਸਰੀਰਕ ਸੰਬੰਧ ਵੀ ਬਣਾਉਂਦੇ ਸੀ। ਉਦਿਤ ਅਕਸਰ ਉਹਦੇ ਅਪਾਰਟਮੈਂਟ ਦੇ ਵਿੱਚ ਜਾਇਆ ਕਰਦਾ ਸੀ ਰੌਸ਼ਨੀ ਦੇ। ਉਸ ਰਾਤ ਨੂੰ ਵੀ ਉਹ ਆਇਆ ਸੀ ਉੱਥੇ ਤੇ ਨਗਨ ਅਵਸਥਾ ਦੇ ਵਿੱਚ ਦੋਨੋਂ ਜਦੋਂ ਬੈੱਡ ਦੇ ਉੱਤੇ ਪਏ ਸੀਗੇ, ਉਹ ਬੱਚੀ ਆ ਜਿਹੜੀ 7 ਸਾਲ ਦੀ, ਉਹਨੇ ਇਹਨਾਂ ਨੂੰ ਦੇਖ ਲਿਆ ਸੀ। ਉਸ ਤੋਂ ਬਾਅਦ ਰੌਸ਼ਨੀ ਉਹਨੂੰ ਸਮਝਾਉਂਦੀ ਆ ਕਿ ਤੂੰ ਕੋਈ ਵੀ ਗੱਲ ਕਿਤੇ ਨਹੀਂ ਕਰਨੀ, ਤਾਂ ਉਹ ਕਹਿੰਦੀ ਆ ਵੀ ਜਦੋਂ ਵੀ ਅੱਬੂ ਮਿਲਣਗੇ ਮੈਂ ਉਹਨਾਂ ਨੂੰ ਜ਼ਰੂਰ ਦੱਸੂਗੀ ਤੁਸੀਂ ਗੰਦੇ ਹੋ। ਉਹਨੂੰ ਸਮਝਾਉਂਦੀ ਆ ਵੀ ਇਹੋ ਜਿਹੀਆਂ ਗੱਲਾਂ ਨਹੀਂ ਦੱਸੀਦੀਆਂ ਹੁੰਦੀਆਂ, ਤੂੰ ਬਿਲਕੁਲ ਨਾ ਦੱਸੀਂ। ਪਰ ਉਹ ਨਹੀਂ ਸਮਝਦੀ ਤਾਂ ਉਹਨੂੰ ਬੁਰੇ ਤਰੀਕੇ ਦੇ ਨਾਲ ਉਹ ਫੜਦੀ ਆ, ਉਹਦੀ ਮਾਂ ਉਹਨੂੰ ਕੁੱਟਦੀ ਆ, ਮਾਰਦੀ ਆ ਤੇ ਨਾਲ ਉਦਿਤ ਵੀ ਉਹਦਾ ਸਾਥ ਦੇਣ ਲੱਗ ਜਾਂਦਾ। ਇੰਨੀ ਬੁਰੀ ਤਰੀਕੇ ਦੇ ਨਾਲ ਉਹਨੂੰ ਜ਼ਮੀਨ ਤੇ ਸੁੱਟਦੀ ਆ, ਥੱਲੇ ਫਰਸ਼ ਤੇ ਸੁੱਟ ਕੇ ਉਹਦੇ ਉੱਪਰ ਪੇਟ ਦੇ ਉੱਪਰ ਚੜ੍ਹਦੀ ਆ। ਇੰਨਾ ਜ਼ੁਲਮ ਉਸ ਬੱਚੀ ਤੇ ਉਹ ਕਰਨ ਲੱਗ ਜਾਂਦੀ ਆ ਤੇ ਉੱਧਰ ਉਦਿਤ ਉਹਦਾ ਮੂੰਹ ਦਬਾਉਂਦਾ ਤੇ ਉਹਦਾ ਗਲਾ ਵਾ ਜਿਹੜਾ ਉਹ ਦਬਾ ਕੇ ਉਹਨੂੰ ਮੌਤ ਦੇ ਘਾਟ ਛੋਟੀ ਜਿਹੀ ਮਾਸੂਮ ਬੱਚੀ ਨੂੰ ਉਤਾਰ ਦਿੰਦਾ। ਹੁਣ ਬੱਚੀ ਤਾਂ ਮਰ ਗਈ, ਉਹਨਾਂ ਨੂੰ ਇਹ ਨਹੀਂ ਸਮਝ ਆ ਰਹੀ ਵੀ ਇਹ ਜਿਹੜੀ ਲਾਸ਼ ਆ ਇਹਦਾ ਕੀ ਕੀਤਾ ਜਾਵੇ।
ਉਹ ਉਸ ਸਮੇਂ ਕੀ ਕਰਦੇ ਨੇ, ਦੇਖੋ ਕਿੰਨੇ ਬੇਗੈਰਤ ਲੋਕ ਨੇ, ਕਿੰਨੇ ਬੇਸ਼ਰਮ ਲੋਕ ਨੇ। ਗਠੜੀ ਦੇ ਵਿੱਚ ਉਹਨਾਂ ਨੇ ਉਸ ਬੱਚੀ ਦੀ ਲਾਸ਼ ਨੂੰ ਬੰਨ੍ਹ ਕੇ ਬੈੱਡ ਦਾ ਜਿਹੜਾ ਬਾਕਸ ਹੁੰਦਾ ਉਹਦੇ ਵਿੱਚ ਰੱਖਤਾ ਲੁਕੋ ਕੇ, ਤੇ ਉਹ ਕਰਨ ਤੋਂ ਬਾਅਦ ਫੇਰ ਉਸੇ ਬੈੱਡ ਦੇ ਉੱਤੇ ਸਰੀਰਕ ਸੰਬੰਧ ਬਣਾ ਰਹੇ ਨੇ। ਇੰਨੀ ਘਟੀਆ ਮਾਨਸਿਕਤਾ, ਇੰਨੇ ਲੋਕਾਂ ਦੇ ਜਜ਼ਬਾਤ ਜਿਹੜੇ ਮਰ ਚੁੱਕੇ ਨੇ। ਉਸ ਤੋਂ ਬਾਅਦ ਜੀ ਜਿਹੜਾ ਅਗਲਾ ਦਿਨ ਚੜ੍ਹਦਾ ਵਾ ਤਾਂ ਉਹਨਾਂ ਨੂੰ ਥੋੜ੍ਹੀ ਬਹੁਤੀ ਬਦਬੂ ਜਿਹੜੀ ਆਉਣ ਲੱਗ ਜਾਂਦੀ ਆ, ਤਾਂ ਉਹ ਫੀਲ ਕਰਦੇ ਨੇ। ਜਦੋਂ ਉਦਿਤ ਆਉਂਦਾ ਵਾ ਅਗਲੇ ਦਿਨ ਸ਼ਾਮ ਨੂੰ, ਤਾਂ ਉਹਨਾਂ ਨੂੰ ਲੱਗਦਾ ਵੀ ਇਹ ਜਿਹੜੀ ਬਾਡੀ ਆ ਹੁਣ ਸਮੈਲ ਛੱਡਣ ਲੱਗ ਗਈ। ਉਹਨਾਂ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਕਿ ਡੈੱਡ ਬਾਡੀ ਦਾ ਕਰਨ ਕੀ ਤੇ ਉਹ ਕਿੱਥੇ ਉਹਨੂੰ ਸੁੱਟ ਕੇ ਆਉਣ, ਇਹ ਨਹੀਂ ਉਹਨਾਂ ਨੂੰ ਸਮਝ ਆ ਰਹੀ। ਫਿਰ ਜਿਹੜੀ ਰਾਤ ਉਹ ਜਿਹੜੀ 14-15 ਜੁਲਾਈ ਦੀ ਰਾਤ ਸੀ, ਉਹ ਰਾਤ ਉਹ ਸੀ ਜਦੋਂ ਉਹਨਾਂ ਨੂੰ ਬਹੁਤ ਹੱਦ ਤੋਂ ਜ਼ਿਆਦਾ ਬਦਬੂ ਆਉਣ ਲੱਗ ਗਈ ਸੀਗੀ। ਉਹਨਾਂ ਨੇ ਉਹਨੂੰ ਲਾਸ਼ ਨੂੰ ਬੈੱਡ ਦੇ ਵਿੱਚੋਂ ਬਾਹਰ ਕੱਢਿਆ, ਏਸੀ ਜਿਹੜਾ ਪੂਰੀ ਕੂਲਿੰਗ 'ਤੇ ਕਰਤਾ, ਤੇ ਫਿਰ ਵੀ ਕੋਈ ਫਰਕ ਨਹੀਂ ਪਿਆ। ਉਹਨੇ ਕੋਈ ਕੰਮ ਨਹੀਂ ਕੀਤਾ ਕਿਉਂਕਿ ਲਾਸ਼ ਦੀ ਜਿਹੜੀ ਉਹ ਜਿਹੜਾ ਟਾਈਮ ਆ ਉਹਨੂੰ ਜ਼ਿਆਦਾ ਹੋ ਗਿਆ ਸੀਗਾ। ਜਦੋਂ ਕੁਝ ਨਹੀਂ ਸੁੱਝਦਾ ਨਾ, ਉਹ ਲਾਸ਼ ਨੂੰ ਬਾਹਰ ਲਿਜਾਣ ਜੋਗੇ ਇੰਨੀ ਹਿੰਮਤ ਵੀ ਨਹੀਂ ਆ, ਤੇ ਬਦਬੂ ਤੋਂ ਉਹ ਤੰਗ ਆ ਗਏ, ਤਾਂ ਉਹ ਇਹ ਪਲਾਨ ਇੱਕ ਕੱਚਾ ਜਿਹਾ ਬਣਾਉਂਦੇ ਆ ਜਿਹਦਾ ਕੋਈ ਮੂੰਹ ਸਿਰ ਹੀ ਨਹੀਂ ਸੀਗਾ, ਕੋਈ ਵੀ ਜਿਹਦਾ ਬੇਸ ਨਹੀਂ ਸੀ। ਉਹ ਜਿਹੜਾ ਪਲਾਨ ਬਣਾਉਂਦੇ ਨੇ ਕਿ ਅਸੀਂ ਪੁਲਿਸ ਨੂੰ ਫੋਨ ਕਰਾਂਗੇ, ਸ਼ਾਹਰੁਖ ਦਾ ਨਾਮ ਲਾ ਦਾਂਗੇ ਵੀ ਉਹਨੇ ਆਪਣਾ ਪਿਓ ਉਹ ਜਿਹੜਾ ਆਇਆ ਸੀ, ਜਿਹੜਾ ਨਾਲ ਨਹੀਂ ਰਹਿ ਰਿਹਾ, ਉਹ ਆ ਕੇ ਅਪਾਰਟਮੈਂਟ ਦੇ ਵਿੱਚ ਤੇ ਕੁੜੀ ਨੂੰ ਮਾਰ ਗਿਆ। ਬਿਲਕੁਲ ਸੋਚਿਆ ਸਮਝਿਆ ਨਹੀਂ, ਤੇ ਜਿਹੜਾ ਉਹਦੇ ਤਾਂ ਉਹਨੂੰ ਆਪਣਾ ਰਿਸ਼ਤੇਦਾਰ ਕਹਿ ਦੂੰਗੀ। ਇਹੋ ਜਿਹਾ ਉਹਨਾਂ ਨੇ ਕੱਚਾ ਜਿਹਾ ਪਲਾਨ ਬਣਾ ਕੇ ਪੁਲਿਸ ਮੂਹਰੇ ਪੇਸ਼ ਕੀਤਾ, ਪਰ ਜਿਹੜਾ 24 ਘੰਟੇ ਤੋਂ ਵੱਧ ਵੀ ਟਿਕ ਨਹੀਂ ਸਕਿਆ ਪਲਾਨ, ਤੇ ਪਤਾ ਲੱਗ ਗਿਆ ਵੀ ਇਹ ਜਿਹੜਾ ਕਤਲ ਕੀਤਾ ਉਹਨਾਂ ਨੇ ਹੀ ਕੀਤਾ ਤੇ ਨਾਮ ਸ਼ਾਹਰੁਖ ਦੇ ਉੱਤੇ ਲਗਾਉਣ ਦੀ ਕੋਸ਼ਿਸ਼ ਕੀਤੀ। ਇਸ ਤੋਂ ਬਾਅਦ ਜੀ ਦੋਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਜਿਹੜੀ ਬਣਦੀ ਸਜ਼ਾ ਸੀ ਉਹ ਦਵਾਈ ਗਈ, ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਹੋਰ ਸਾਹਮਣੇ ਆਈਆਂ। ਇੱਕ ਸੱਚ ਜਿਹੜਾ ਤੁਹਾਨੂੰ ਹੈਰਾਨ ਕਰ ਦੂਗਾ ਇਸ ਲੇਡੀ ਦੇ ਨਾਲ ਜੁੜਿਆ ਹੋਇਆ ਸਾਹਮਣੇ ਆਇਆ। ਮੈਂ ਦੱਸ ਦਵਾਂ ਜੀ, ਇਹ ਇੱਕ ਡਾਂਸਰ ਸੀਗੀ ਬਾਰ ਦੇ ਵਿੱਚ, ਰੌਸ਼ਨੀ ਆ ਜਿਹੜੀ, ਇਹਨੂੰ ਜਿਹੜਾ ਉਦਿਤ ਆ ਉਹ ਵੀ ਉੱਥੇ ਹੀ ਮਿਲਿਆ ਸੀ, ਤੇ ਜਿਹੜਾ ਇਹਦਾ ਘਰ ਵਾਲਾ ਸ਼ਾਹਰੁਖ ਆ ਉਹ ਵੀ ਅੱਜ ਤੋਂ 8-10 ਸਾਲ ਪਹਿਲਾਂ ਇਹਨੂੰ ਬਾਰ ਦੇ ਵਿੱਚ ਹੀ ਮਿਲਿਆ ਸੀ। ਮਤਲਬ ਇਹਨਾਂ ਨੇ ਦੋਨਾਂ ਨੇ, ਉਹਨੇ ਵੀ ਲਵ ਮੈਰਿਜ ਕਰਾਈ ਸੀ ਤੇ ਬਾਅਦ ਦੇ ਵਿੱਚ ਜਿਹੜਾ ਉਦਿਤ ਆ ਉਹ ਵੀ ਇਹਨੂੰ ਉੱਥੇ ਪਿਆਰ ਕਰ ਬੈਠਾ ਸੀ। ਤੇ ਜਦੋਂ ਉਹਦਾ ਵਿਆਹ ਹੋ ਕੇ ਬੱਚੀ ਹੋਈ ਸੀ, ਇਹ ਅੱਜ ਤੋਂ ਸਾਲ ਕੁ ਪਹਿਲਾਂ ਦੀ ਗੱਲ ਆ, ਜਿਹੜੀ ਇਹ ਜੁਲਾਈ 2025 ਪਿਛਲੇ ਸਾਲ ਦੀ ਗੱਲ ਆ, ਇੱਕ ਵੀਡੀਓ ਉਸ ਬੱਚੀ ਦੀ ਵਾਇਰਲ ਹੋਈ ਸੀ ਜਿਹਦੇ ਵਿੱਚ ਉਹ ਬੱਚੀ ਕਹਿ ਰਹੀ ਸੀ ਕਿ ਮੇਰਾ ਜਿਹੜਾ ਤਾਇਆ ਵਾ ਉਹ ਮੇਰੇ ਨਾਲ ਗਲਤ ਹਰਕਤਾਂ ਕਰਦਾ ਵਾ।
ਇਹਨੇ ਆਪਣੀ ਦਾਦੀ ਨੂੰ ਦੱਸਿਆ ਸੀ ਬੱਚੀ ਨੇ, ਉਹਨੇ ਧਿਆਨ ਨਹੀਂ ਸੀ ਦਿੱਤਾ, ਉਹਨੇ ਕੁੱਟਿਆ ਮਾਰਿਆ, ਇਹ ਦਿਖਾਇਆ ਗਿਆ। ਇਹਨੇ ਤਾਈ ਨੂੰ ਦੱਸਿਆ, ਉਹਨੇ ਵੀ ਬੱਚੀ ਨੂੰ ਕੁੱਟਿਆ ਮਾਰਿਆ, ਬੰਦੇ ਨੂੰ ਕੁਝ ਨਹੀਂ ਕਿਹਾ। ਜਿਹੜੀ ਇਹਦੀ ਇੱਕ ਨਨਾਣ ਸੀਗੀ ਰੌਸ਼ਨੀ ਦੀ, ਉਹਨੂੰ ਜਾ ਕੇ ਬੱਚੀ, ਮਤਲਬ ਆਪਣੀ ਭੂਆ ਨੂੰ ਕਹਿ ਲਓ, ਜਾ ਕੇ ਕਹਿੰਦੀ ਆ, ਉਹਨੇ ਵੀ ਉਹਨੂੰ ਕੁੱਟਿਆ ਮਾਰਿਆ। ਇਹ ਕਹਾਣੀ ਜਿਹੜੀ ਪੇਸ਼ ਕੀਤੀ ਗਈ ਸੀ, ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ। ਤੇ ਉਸ ਤੋਂ ਬਾਅਦ ਜੀ ਉਹਨਾਂ ਜਦੋਂ ਧਿਆਨ ਨਹੀਂ ਦਿੱਤਾ ਤਾਂ ਉਦੋਂ ਬੱਚੀ ਨੇ ਜਿਹੜੀ ਵੀਡੀਓ ਬਣਾਈ ਸੀ ਕਿ ਮੇਰੇ ਨਾਲ ਇੱਦਾਂ ਇੱਦਾਂ ਹੋ ਰਿਹਾ ਵਾ। ਪੁਲਿਸ ਨੇ ਬਹੁਤ ਜਲਦੀ ਕਾਰਵਾਈ ਸਾਰੇ ਪਰਿਵਾਰ ਤੇ ਕੀਤੀ ਸੀ, ਰੌਸ਼ਨੀ ਤੇ ਸ਼ਾਹਰੁਖ ਨੂੰ ਛੱਡ ਕੇ। ਤੇ ਹੁਣ ਇਹ ਸੱਚਾਈ ਸਾਹਮਣੇ ਆਈ ਕਿ ਉਹ ਸਭ ਕੁਝ ਫੇਕ ਸੀਗਾ, ਉਹ ਸਾਰਾ ਇਹਦੀ ਮਾਂ ਨੇ ਹੀ ਉਹ ਬੱਚੀ ਤੋਂ ਕਰਵਾਇਆ ਸੀਗਾ ਤਾਂ ਕਿ ਉਹਦਾ ਜਿਹੜਾ ਰਾਹ ਵਾ ਉਹ ਸਾਫ਼ ਹੋ ਸਕੇ। ਉਹ ਜਿਹੜੇ ਇਹਦੀ ਨਨਾਣ, ਇਹਦੀ ਸੱਸ ਤੇ ਇਹਦੀ ਜਿਹੜੀ ਜੇਠ ਤੇ ਜਠਾਣੀ, ਉਹ ਸਾਰੇ ਜੇਲ੍ਹ ਦੇ ਵਿੱਚ ਚਲ ਗਏ ਸੀ। ਇਹਨੂੰ ਮੌਕਾ ਮਿਲ ਗਿਆ ਸੀ ਆਪਣੇ ਆਸ਼ਿਕ ਦੇ ਨਾਲ ਮਿਲਣ ਦਾ ਤੇ ਸ਼ਾਹਰੁਖ ਜ਼ਿਆਦਾ ਕੰਮ ਤੇ ਰਹਿੰਦਾ ਸੀ। ਹੁਣ ਇਹਨਾਂ ਦਾ ਪਲਾਨ ਇਹ ਸੀ ਵੀ ਇਹਨੂੰ ਵੀ ਜੇਲ੍ਹ 'ਚ ਭੇਜ ਦਾਂਗੇ ਤੇ ਅਸੀਂ ਆਪਣੀ ਜਿਹੜੀ ਜ਼ਿੰਦਗੀ ਆ ਉਹ ਵਧੀਆ ਬਤੀਤ ਕਰਾਂਗੇ। ਬੱਚੀ ਨੂੰ ਇਹਨਾਂ ਨੇ ਮਾਰਤਾ ਸੀ, ਪਰ ਉਹ ਵੀ ਇਹਦਾ ਸੱਚ ਸਾਹਮਣੇ ਆ ਗਿਆ ਸੀ ਤੇ ਉਹਨਾਂ ਨੂੰ ਜੇਲ੍ਹ ਤੋਂ ਛੁਟਕਾਰਾ ਮਿਲ ਚੁੱਕਿਆ ਵਾ। ਬਹੁਤ ਬਹੁਤ ਧੰਨਵਾਦ ਜੀ। ਇਹੋ ਜਿਹੀਆਂ ਕਹਾਣੀਆਂ ਸਾਨੂੰ ਬਹੁਤ ਸਤਰਕ ਕਰਦੀਆਂ ਨੇ, ਸਾਵਧਾਨ ਕਰਦੀਆਂ ਨੇ ਤੇ ਕਿਤੇ ਨਾ ਕਿਤੇ ਸੋਚਣ ਤੇ ਮਜਬੂਰ ਜ਼ਰੂਰ ਕਰਦੀਆਂ ਨੇ। ਸਾਡਾ ਕੋਈ ਵੀ ਮਕਸਦ ਨਹੀਂ ਤੁਹਾਨੂੰ ਨੈਗੇਟਿਵ ਕੀਤਾ ਜਾਵੇ, ਤੁਹਾਨੂੰ ਡਰਾਇਆ ਜਾਵੇ, ਪਰ ਫਿਰ ਵੀ ਕੁਝ ਨਾ ਕੁਝ ਚੰਗਾ ਇਹਨਾਂ ਕਹਾਣੀਆਂ ਦੇ ਵਿੱਚੋਂ ਨਿਕਲਦਾ। ਉਹ ਚੰਗਾ ਇਹ ਆ ਜੀ, ਅਸੀਂ ਆਪਣਾ ਬਚਾਅ ਆ ਜਿਹੜਾ ਉਹ ਕਰ ਸਕੀਏ।